ਧੰਨ ਧੰਨ ਬਾਬਾ ਦੀਪ ਸਿੰਘ ਜੀ ਵੈਲਫੇਅਰ ਸੋਸਾਇਟੀ ਵੱਲੋਂ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਲੋੜਵੰਦ ਧੀਆਂ ਦੇ ਆਨੰਦ ਕਾਰਜ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜੇ ਉਹ ਕੀਤੇ ਗਏ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵੀ ਸੰਸਥਾ ਵੱਲੋਂ ਹਰ ਸਾਲ ਕਦੀ ਬਾਰਾਂ, ਕਦੀ ਤੇਰਾਂ, ਕਦੀ ਪੰਦਰਾਂ ਇੱਦਾਂ ਧੀਆਂ ਦੇ ਆਨੰਦ ਕਾਰਜ ਕੀਤੇ ਜਾਂਦੇ ਨੇ। ਜਿਹੜੀਆਂ ਧੀਆਂ ਲੋੜਵੰਦ ਹੁੰਦੀਆਂ ਨੇ ਤੇ ਉਹਨਾਂ ਨੇ ਗਰੀਬ ਘਰ 'ਚ ਜਨਮ ਲਿੱਤਾ ਹੁੰਦਾ, ਇਸ ਕਰਕੇ ਇਹ ਸੰਸਥਾ ਬਣੀ ਆ ਵੀ ਲੋੜਵੰਦ ਧੀਆਂ ਦੇ ਜਿਹੜੇ ਆ ਵਿਆਹ ਕੀਤੇ ਜਾਣ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਤਸਵੀਰਾਂ ਵਿੱਚ ਸਾਫ਼ ਦਿਖ ਰਿਹਾ ਹੈ ਕਿ ਕਈ ਧੀਆਂ ਜਿਹੜੀਆਂ ਆਪਣੀਆਂ ਬੜੀ ਹੀ ਖੁਸ਼ੀ ਨਾਲ ਇੱਥੇ ਉਹਨਾਂ ਦੇ ਆਨੰਦ ਕਾਰਜ ਹੋ ਰਹੇ ਨੇ ਤੇ ਪੂਰੀ ਹੀ ਸ਼ਰਧਾ ਨਾਲ ਜਿਹੜਾ ਇਹ ਸੇਵਾ ਕੀਤੀ ਜਾ ਰਹੀ ਆ। ਸੁਸਾਇਟੀ ਦੇ ਜਿਹੜੇ ਮੈਂਬਰਾਂ ਵੱਲੋਂ ਕਿਹਾ ਗਿਆ ਹੈ ਵੀ ਬਾਬਾ ਦੀਪ ਸਿੰਘ ਜੀ ਨੇ ਇਹ ਸੇਵਾ ਸਾਨੂੰ ਲਾਈ ਆ ਤੇ ਇਹ ਕੁਛ ਸੋਚ ਕੇ ਹੀ ਲਾਈ ਆ। ਇਸੇ ਤਰ੍ਹਾਂ ਅਸੀਂ ਹਰ ਸਾਲ ਇਹ ਸੇਵਾ ਅਸੀਂ ਨਿਭਾਉਂਦੇ ਰਵਾਂਗੇ ਤੇ ਆਉਣ ਵਾਲੇ ਸਮੇਂ 'ਚ ਜਿਹੜਾ ਅੱਜ ਬਾਰਾਂ ਤੋਂ ਤੇਰਾਂ, ਪੰਦਰਾਂ ਧੀਆਂ ਦੇ ਅਸੀਂ ਆਨੰਦ ਕਾਰਜ ਕਰਦੇ ਹਾਂ, ਆਉਣ ਵਾਲੇ ਸਮੇਂ 'ਚ ਇਹੀ ਅਸੀਂ ਆંકੜਾ ਹੋਰ ਵਧਾਵਾਂਗੇ ਵੀ ਮਹਾਰਾਜ ਕਿਰਪਾ ਕਰਨ ਅਸੀਂ ਇੱਕ ਸੌ ਇੱਕ ਕੁੜੀਆਂ ਦੇ ਜਿਹੜੇ ਆਨੰਦ ਕਾਰਜ ਕਰਵਾਈਏ। ਆਓ ਸੁਣਦੇ ਹਾਂ ਕੀ ਕਹਿਣਾ ਹੈ ਉਹਨਾਂ ਦਾ।
ਕੀ ਕਹਿਣਾ ਚਾਹੁੰਦੇ ਇਸ ਮੌਕੇ ਤੇ?
ਅੱਜ ਧੰਨ ਧੰਨ ਬਾਬਾ ਦੀਪ ਸਿੰਘ ਵੈਲਫੇਅਰ ਸੋਸਾਇਟੀ ਵੱਲੋਂ ਬਾਰਾਂ ਲੋੜਵੰਦ ਕੁੜੀਆਂ ਦੇ ਤੇਰ੍ਹਵਾਂ ਸਾਲਾਨਾ ਸਮਾਗਮ ਜਿਹੜਾ ਭਾਈ ਸੇਵਾ ਸਿੰਘ ਹਾਲ ਵਿਖੇ ਕਰਵਾਇਆ ਜਾ ਰਿਹਾ ਹੈ। ਇਹ ਬਾਬਾ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਹਰ ਸਾਲ ਕਰਵਾਇਆ ਜਾਂਦਾ ਜੀ। ਕਹਿਣਾ ਕੀ ਚਾਹੁੰਦੇ ਆ? ਕਹਿਣਾ ਇਹੀ ਚਾਹੁੰਦੇ ਆ ਜੀ, ਜਿਹੜੇ ਵੀ ਪਰਿਵਾਰ ਧੀਆਂ ਤੋਂ ਦੁਖੀ ਹੋ ਕੇ ਜਾਂ ਧੀਆਂ ਨੂੰ ਆਪਣੇ ਤੇ ਬੋਝ ਸਮਝ ਕੇ ਉਹਨਾਂ ਦੀ ਭਰੂਣ ਹੱਤਿਆ ਕਰਦੇ ਨੇ ਜਾਂ ਮਤਲਬ ਕਿ ਉਹਨਾਂ ਨੂੰ ਮਾੜਾ ਸਮਝਦੇ ਨੇ, ਉਹ ਇਹ ਚੀਜ਼ ਬਿਲਕੁਲ ਨਾ ਕਰਨ। ਸਾਡੇ ਕੋਲ ਆ ਸਾਰੇ ਵੀਰ ਦਾਨੀ ਸੱਜਣ ਬੈਠੇ ਨੇ, ਜਿਨ੍ਹਾਂ ਦੇ ਸਹਿਯੋਗ ਸਦਕਾ ਕੁੜੀਆਂ ਦਾ ਪੜ੍ਹਾਈ ਦਾ ਖਰਚਾ ਆਨੰਦ ਕਾਰਜ ਤੱਕ, ਪੜ੍ਹਾਈ ਤੋਂ ਲੈ ਕੇ ਆਨੰਦ ਕਾਰਜ ਤੱਕ ਸੁਸਾਇਟੀ ਵੱਲੋਂ ਉਠਾਇਆ ਜਾਂਦਾ ਤੇ ਹਰ ਸਾਲ ਆਨੰਦ ਕਾਰਜ ਕਰਾਏ ਜਾਂਦੇ ਨੇ ਤੇ ਸਮੇਂ-ਸਮੇਂ ਦੇ ਨਾਲ ਹੋਰ ਵੀ ਭਲੇ ਦੇ ਕਾਰਜ ਸੁਸਾਇਟੀ ਵੱਲੋਂ ਕੀਤੇ ਜਾਂਦੇ ਨੇ।
ਹੁਣ ਤੱਕ ਕਿੰਨੇ
ਆ ਤੇਰ੍ਹਵਾਂ ਸਾਲਾਨਾ ਹੈਗਾ ਜੀ, ਹਰ ਸਾਲ ਕਦੀ ਸੋਲਾਂ, ਕਦੀ ਪੰਦਰਾਂ, ਮਤਲਬ ਕਿ ਡੇਢ ਸੌ ਤੋਂ ਪਲੱਸ ਚੱਲ ਗਏ ਨੇ। ਵਿੱਚ ਵਿੱਚ ਹਰ ਸਾਲ ਦੇ ਵਿੱਚ ਵਿੱਚ ਜਦੋਂ ਵੀ ਕੋਈ ਲੋੜਵੰਦ ਪਰਿਵਾਰ ਆਉਂਦਾ ਹੈ, ਇਹ ਸਾਰੇ ਸੁਸਾਇਟੀ ਮੈਂਬਰਾਂ ਦੇ ਸਹਿਯੋਗ ਸਦਕਾ ਇਹ ਸਾਰੇ ਕਾਰਜ ਹੁੰਦੇ ਆ ਜੀ।
ਧੀਆਂ ਦਾ ਮੰਨਿਆ ਜਾਂਦਾ ਹੈ। ਸੋ ਕਈ ਵਾਰੀ ਗਰੀਬ ਪਰਿਵਾਰ ਆ ਕੇ ਤੁਹਾਡੇ ਉਹ ਮਿਲਦਾ ਨਹੀਂ ਯਾਰ, ਪਰਿਵਾਰ ਦਾ ਆਪਾਂ ਨੂੰ ਚਾਹੀਦਾ, ਕਰਨਾ ਚਾਹੀਦਾ।
ਵੇਖੋ ਜੀ, ਸਕੂਨ ਦੀ ਗੱਲ ਨਹੀਂ ਆ। ਅਸੀਂ ਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸ਼ੁਕਰਾਨਾ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇਹ ਕਾਰਜ ਕਰਨ ਵਾਸਤੇ ਚੁਣਿਆ। ਨਹੀਂ ਤੇ ਦੁਨੀਆ ਤੇ ਹੋਰ ਵੀ ਬਥੇਰੇ ਜਾਣੇ ਆ। ਇਹ ਜਿਹੜਾ ਸ- ਕਾਰਜ ਆ, ਇਹ ਇੱਕ ਬੰਦਾ ਕੋਈ ਇਕੱਲਾ ਨਹੀਂ ਕਰਦਾ, ਇਹ ਸੁਸਾਇਟੀ ਮਿਲ ਕੇ ਕਰਦੀ ਆ। ਸਾਡੇ ਸੁਸਾਇਟੀ ਦੇ ਮੈਂਬਰ ਜਿਨ੍ਹਾਂ ਨੂੰ ਬਿਨਾਂ ਕੁਛ ਕਿਹਾ ਆਪਣੇ ਆਪ ਹਰ ਵਾਰੀ ਦਸਵੰਧ ਦੇ ਕੇ ਮਹੀਨੇਵਾਰੀ, ਉਹਨਾਂ ਦੇ ਸਹਿਯੋਗ ਸਦਕਾ ਹੀ ਇਹ ਸਾਰੇ ਕਾਰਜ ਹੁੰਦੇ ਆ ਜੀ।
ਵੇਖੋ ਜੀ, ਧੀਆਂ ਦੇ ਕਰਮ ਆਪਣੇ, ਧੀਆਂ ਆਪਣੇ ਕਰਮ ਆਪ ਲੈ ਕੇ ਆਉਂਦੀਆਂ ਨੇ ਤੇ ਮਾਂ ਪਿਓ ਦਾ ਸਹਾਰਾ ਵੀ ਕੁੜੀਆਂ ਹੀ ਹੁੰਦੀਆਂ ਨੇ। ਅਸੀਂ ਤਾਂ ਇਹੋ ਸੁਨੇਹਾ ਦੇਣਾ ਚਾਹੁੰਦੇ ਹਾਂ, ਧੀਆਂ ਨੂੰ ਬੋਝ ਸਮਝ ਕੇ ਨਾ ਪਾਲੋ, ਹਮੇਸ਼ਾ ਧੀਆਂ ਦੀ ਪਾਲਣ ਪੋਸ਼ਣ ਵਧੀਆ ਕਰੋ। ਗੁਰੂ ਮਹਾਰਾਜ ਕਿਰਪਾ ਕਰਨ। ਧੰਨ ਧੰਨ ਬਾਬਾ ਦੀਪ ਸਿੰਘ ਵੈਲਫੇਅਰ ਸੋਸਾਇਟੀ ਨੂੰ ਆ ਕੇ ਜਿਹੜੇ ਵੀ ਆਪਣੇ ਧੀਆਂ ਨੂੰ ਬੋਝ ਸਮਝਦੇ ਨੇ, ਆ ਕੇ ਸੁਸਾਇਟੀ ਨਾਲ ਸੰਪਰਕ ਕਰਨ। ਧੀਆਂ ਦਾ ਸਾਰਾ ਖਰਚਾ ਲੋੜਵੰਦ ਪਰਿਵਾਰ, ਜਿਹੜੇ ਲੋੜਵੰਦ ਹੋਣਗੇ ਉਹਨਾਂ ਨੂੰ ਕੋਈ ਨਾ ਨਹੀਂ ਹੋਊਗੀ। ਬਾਕੀ ਕਿਰਪਾ ਬਾਬਾ ਦੀਪ ਸਿੰਘ ਦੀ, ਜਿੱਦਾਂ ਉਹਨਾਂ ਦਾ ਹੁਕਮ ਹੋਇਆ ਉੱਦਾਂ ਹੁੰਦਾ ਜੀ।
ਅੱਜ ਕੀ ਕੀ ਦਿੱਤਾ ਜਾ ਰਿਹਾ ਲੜਕੀਆਂ ਨੂੰ ਨਾਲ?
ਵੇਖੋ ਜੀ, ਅੱਜ ਦੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਤਕਰੀਬਨ ਸਾਰਾ ਹੀ ਸਮਾਨ ਘਰੇਲੂ ਵਰਤਣ ਵਾਲਾ ਦਿੱਤਾ ਜਾ ਰਿਹਾ ਹੈ, ਜਿਹਦੇ ਵਿੱਚ ਬੈੱਡ ਨੇ, ਗੱਦੇ, ਅਲਮਾਰੀ ਆ, ਐਲ ਸੀ ਡੀ ਆ, ਪੱਖੇ ਆ, ਪ੍ਰੈਸ ਆ। ਤਕਰੀਬਨ ਕੋਈ ਆਪਣੇ ਵੱਲੋਂ ਕਸਰ ਨਹੀਂ ਛੱਡੀ ਦੀ। ਫਿਰ ਵੀ ਕਿਤੇ ਕੋਈ ਗਲਤੀ ਹੋ ਗਈ ਤਾਂ ਸੰਗਤ ਕੋਲ ਮਾਫੀ ਚਾਹੁੰਦੇ ਹਾਂ।
ਪੂਰੀ ਟੀਮ, ਸਾਡੇ ਬਿੱਟੂ ਐਮ ਆਰ ਸਾਹਿਬ, ਬਾਕੀ ਸਾਰੇ ਸਾਥੀ, ਮੈਂ ਨਾਵਾਂ 'ਚ ਨਹੀਂ ਜਾਂਦਾ, ਇਹ ਭਲੇ ਦਾ ਕੰਮ ਕਰਦੇ ਪਏ ਆ। ਕਿਸੇ ਨੂੰ ਜੋੜਨਾ, ਬਹੁਤ ਸਾਰੇ ਸਮਾਜਿਕ ਇਹੋ ਜਿਹੀਆਂ ਤਾਕਤਾਂ ਨੇ ਤੋੜਨ 'ਚ ਵਿਸ਼ਵਾਸ ਰੱਖਦੀਆਂ। ਇਹ ਬਾਬਾ ਦੀਪ ਸਿੰਘ ਜੀ ਦਾ ਆਸ਼ੀਰਵਾਦ ਹੈ ਇਹਨਾਂ ਨੂੰ ਕਿ ਇਹ ਜੋੜਨ 'ਚ ਵਿਸ਼ਵਾਸ ਰੱਖਦੇ ਆ। ਤੇ ਉਹ ਗਰੀਬ ਬੱਚੇ ਜਿਹੜੇ ਆਪਣਾ ਜਾਂ ਉਹ ਮਾਂ ਪਿਓ ਜਿਹੜੇ ਆਪਣੇ ਬੱਚਿਆਂ ਦੀ, ਆਪਣੀਆਂ ਧੀਆਂ ਨੂੰ ਤੋਰ ਵੀ ਨਹੀਂ ਸਕਦੇ, ਗਰੀਬ ਆ, ਉਹਨਾਂ ਵਾਸਤੇ ਇਹ ਸੁਸਾਇਟੀ ਖੜ੍ਹੀ ਹੋਈ ਆ। ਤੇ ਲਗਾਤਾਰ ਕਿੰਨੇ ਸ- ਕਈਆਂ ਸਾਲਾਂ ਤੋਂ ਇਹ ਜਿਹੜੇ ਆ ਤੇ ਤਕਰੀਬਨ ਡੇਢ ਸੌ ਤੋਂ ਉੱਪਰ ਇਹ ਸ਼ਾਦੀਆਂ ਕਰ ਚੁੱਕੇ ਆ ਗਰੀਬ ਜੋੜਿਆਂ ਦੀਆਂ। ਮੈਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ, ਬਾਬਾ ਦੀਪ ਸਿੰਘ ਜੀ ਦੇ ਚਰਨਾਂ 'ਚ ਇਹ ਅਰਦਾਸ ਕਰਦਾ ਕਿ ਇਹਨਾਂ ਨੂੰ ਹੋਰ ਤਾਕਤ ਦੇਣ, ਇਹਨਾਂ ਦੇ ਆਸ਼ੀਰਵਾਦ ਰੱਖਣ ਕਿ ਇਹ ਇਹ ਪੁੰਨ ਕੰਮ, ਪੁੰਨ ਦਾ ਕੰਮ, ਇਹ ਨੇਕ ਕੰਮ ਕਰਦੇ ਰਹਿਣ, ਇਹ ਜੋੜਨ ਦਾ ਕੰਮ ਕਰਦੇ ਰਹਿਣ। ਜੋੜਨਾ ਸਿਰਫ ਸ਼ਾਦੀਆਂ ਹੀ ਨਹੀਂ ਹੈ। ਜਦੋਂ ਇਹ ਭਾਵਨਾ ਆਉਂਦੀ ਹੈ ਨਾ ਸਮਾਜ ਦੇ ਕੰਮਾਂ ਦੀ, ਉਦੋਂ ਬੰਦਾ ਹਰ ਫੀਲਡ ਦੇ ਵਿੱਚ ਸਮਾਜ ਦਾ ਕੰਮ ਕਰਦਾ, ਭਲੇ ਦਾ ਕੰਮ ਕਰਦਾ। ਇਹੀ ਸੰਸਕਾਰ ਹੈ ਜਿਹੜੇ ਅੱਜ ਦੇ ਦਿਨ ਬੱਚਿਆਂ ਦੇ ਦਿਮਾਗ 'ਚੋਂ ਨਿਕਲਦੇ ਜਾ ਰਹੇ ਆ। ਬੱਚਿਆਂ ਨੂੰ ਸੋਸ਼ਲ ਮੀਡੀਆ, ਇਹ ਪੱਛਮੀ ਸੱਭਿਅਤਾ, ਬਾਹਰ ਜਾਣ ਦੀ ਦੌੜ, ਨਹੀਂ ਤੇ ਆਪਣਾ ਹਿੰਦੁਸਤਾਨ ਆ, ਇਹ ਪੰਜਾਬ ਤੇ ਵੈਸੇ ਹੀ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਆ, ਤੇ ਅੰਮ੍ਰਿਤਸਰ ਤੇ ਭਾਗਾਂ ਵਾਲੇ ਆ ਵੀ ਸਾਨੂੰ ਜਨਮ ਇੱਥੇ ਹੋਇਆ ਇਹਨਾਂ ਦਾ, ਇਹਨਾਂ ਨੂੰ ਕਰਮ ਕਰਨ ਦਾ, ਆਪਣਾ ਜੀਵਨ ਇੱਥੇ ਬਿਤਾਉਣ ਦਾ ਮੌਕਾ ਮਿਲਿਆ ਗੁਰੂ ਸਾਹਿਬ ਦੇ, ਜਿੱਥੇ ਪੂਰੀ ਦੁਨੀਆ 'ਚੋਂ ਲੋਕ ਇਹ ਇੱਛਾ ਹੀ ਰੱਖਦੇ ਆ ਮਾਤਰ ਵੀ ਕਿਤੇ ਹਿੰਦੁਸਤਾਨ 'ਚ ਜਾਈਏ ਤੇ ਉੱਥੇ ਪੰਜਾਬ 'ਚ ਜਾ ਕੇ, ਅੰਮ੍ਰਿਤਸਰ ਸਾਹਿਬ ਜਾ ਕੇ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ, ਬਾਬਾ ਦੀਪ ਸਿੰਘ ਦੇ ਚਰਨਾਂ 'ਚ ਨਤਮਸਤਕ ਹੋਈਏ। ਇਹ ਇੱਛਾ ਦੁਨੀਆ 'ਚ ਬੈਠੇ ਕਿਸੇ ਵੀ ਕਿਸੇ ਕੋਨੇ 'ਚ ਬੈਠਾ ਹਰ ਹਿੰਦੁਸਤਾਨੀ ਦੀ ਆ। ਅਸੀਂ ਕਿੰਨੇ ਭਾਗਾਂ ਵਾਲੇ ਆ ਜਿਨ੍ਹਾਂ ਨੂੰ ਇੱਥੇ ਜੀਵਨ ਬਿਤਾਉਣ ਦਾ, ਆਪਣਾ ਕਰਮ ਕਰਨ ਦਾ ਮੌਕਾ ਮਿਲਿਆ। ਗੁਰੂ ਸਾਹਿਬ ਦਾ ਵਿਸ਼ੇਸ਼ ਆਸ਼ੀਰਵਾਦ ਇਹੀ ਆ। ਤੇ ਇਹੋ ਜਿਹੇ ਨੌਜਵਾਨ ਜਿਹੜੇ ਇਹ ਭਲੇ ਦਾ ਕੰਮ ਕਰਦੇ ਪਏ ਆ, ਇਹਨਾਂ ਦੇ ਤੇ ਵਿਸ਼ੇਸ਼ ਕਿਰਪਾ, ਗੁਰੂ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਇਹਨਾਂ ਤੇ ਕਿਰਪਾ ਰੱਖੇ। ਮੈਂ ਜਿੱਥੇ ਜਿਹੜੇ ਨਵੇਂ ਜੋੜੇ ਆ ਉਹਨਾਂ ਨੂੰ ਸ਼ੁਭ ਇੱਛਾਵਾਂ, ਸ਼ੁਭ ਕਾਮਨਾਵਾਂ ਦਿੰਦਾ, ਆਪਣੀ ਵਧਾਈ ਦਿੰਦਾ ਕਿ ਇਹ ਆਪਣਾ ਜੀਵਨ ਚੰਗਾ ਵਧੀਆ ਬਿਤਾਉਣ।
ਇਹਨਾਂ ਦੇ ਐਫਰਟ ਦੇ ਨਾਲ, ਇਹਨਾਂ ਦੀ ਕੋਸ਼ਿਸ਼ ਨਾਲ ਜਿਨ੍ਹਾਂ ਦੇ ਸਿਰ ਜੁੜੇ ਆ, ਇਹ ਬੱਚੇ ਗਾਂਹ ਆਪ ਵੀ ਸਮਾਜ ਦਾ ਕੰਮ ਕਰਨ, ਦੇਸ਼ ਦਾ ਕੰਮ ਕਰਨ, ਆਪਸੀ ਭਾਈਚਾਰੇ ਦਾ ਕੰਮ ਕਰਨ। ਤੇ ਮੈਂ ਇਹਨਾਂ ਨੂੰ ਬਹੁਤ ਬਹੁਤ, ਇਸ ਸੁਸਾਇਟੀ ਨੂੰ, ਧੰਨ ਧੰਨ ਬਾਬਾ ਦੀਪ ਸਿੰਘ ਇਹ ਸੁਸਾਇਟੀ ਚੈਰੀਟੇਬਲ ਜਿਹੜੀ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕ ਦੇਣਾ ਇਸ ਪਵਿੱਤਰ ਕੰਮ ਵਾਸਤੇ।